ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਬੈਠੇ ਹਾਂ P G I ਘਾਬਦਾਂ ਸੰਗਰੂਰ ਵਿਖੇ। ਬੜਾ ਵਧੀਆ ਟਰੀਟਮੈਂਟ ਹੈ ਇੱਥੇ। ਇੱਕ ਗੱਲ ਦੇਖਣ ਨੂੰ ਹੈ, ਜਿੱਥੇ ਡਾਕਟਰ ਚੰਗੇ ਹੈ ਇੱਥੇ, ਉੱਥੇ ਨਾਲ ਇੱਥੇ ਮਰੀਜ਼ ਨੂੰ ਕੋਈ ਤਕਲੀਫ ਨਹੀਂ ਆਉਂਦੀ, ਕਿਉਂਕਿ ਸਾਰੇ ਦਾ ਸਾਰਾ ਜਿੰਨਾ ਵੀ ਇਹ ਬਿਲਡਿੰਗ ਬਣੀ ਹੈ, ਸਾਰੀ ਏ ਸੀ ਹੈ। ਕਿਸੇ ਵੀ ਪ੍ਰਕਾਰ ਦੀ ਮਾੜੀ ਮੋਟੀ ਵੀ ਗਰਮੀ ਨਹੀਂ। ਬਹੁਤ ਵਧੀਆ ਇਸ ਤਰੀਕੇ ਨਾਲ ਮਰੀਜ਼ ਹੈ, ਭਾਵੇਂ ਦੋ ਘੰਟੇ, ਭਾਵੇਂ ਚਾਰ ਘੰਟੇ, ਭਾਵੇਂ ਪੰਜ ਘੰਟੇ ਬੈਠਿਆ ਰਹੇ, ਉਹਨੂੰ ਕਿੱਲਤ ਨਹੀਂ ਆਏਗੀ, ਦਿੱਕਤ ਨਹੀਂ ਆਏਗੀ। ਬਾਕੀ ਬਹੁਤ ਵਧੀਆ ਡਾਕਟਰ ਨੇ, ਹਰ ਡਿਪਾਰਟਮੈਂਟ ਦੇ ਡਾਕਟਰ ਬਹਿੰਦੇ ਹੈ। ਥੋੜ੍ਹਾ ਜਿਹਾ ਹਜੇ ਘਾਟ ਵੀ ਹੈ, ਕਈ ਡਿਪਾਰਟਮੈਂਟ ਦੇ ਡਾਕਟਰਾਂ ਨੇ ਆਉਣਾ ਹੈ, ਐਮਰਜੈਂਸੀ ਹਜੇ ਨਹੀਂ ਚੱਲੀ। ਆਪਣੇ ਸੰਗਰੂਰ ਜ਼ਿਲ੍ਹੇ ਦੇ ਆਲੇ ਦੁਆਲੇ ਦੇ ਮੈਂ ਪਿੰਡਾਂ ਨੂੰ ਬੇਨਤੀ ਕਰਾਂਗਾ, ਤੁਸੀਂ ਇੱਥੇ ਜ਼ਰੂਰ ਇੱਕ ਵਾਰ ਚੈੱਕਅਪ ਕਰਵਾਇਆ ਕਰੋ, ਇੱਥੇ ਆ ਕੇ ਦਵਾਈ ਬੂਟੀ ਲਓ। ਬਾਕੀ ਦੇ ਹਸਪਤਾਲਾਂ 'ਚੋਂ ਖੱਜਲ ਖੁਆਰੀ ਹੋਣ ਤੋਂ ਬਹੁਤ ਬਿਹਤਰ ਹੈ ਉਰੇ, ਨਹੀਂ ਤਾਂ ਬੜੀਆਂ ਖੱਜਲ ਖੁਆਰੀਆਂ ਮਿਲਦੀਆਂ ਨੇ ਆਪਾਂ ਨੂੰ ਸਰਕਾਰੀ ਹੋਸਪਿਟਲਾਂ ਵਿੱਚ। ਪਰ ਇੱਥੇ ਬਹੁਤ ਵਧੀਆ ਜਿਹੜੇ ਟੈਸਟ ਨੇ ਉਹ ਵੀ ਸਾਰੇ ਹੁੰਦੇ ਨੇ, ਅਲਟਰਾਸਾਊਂਡ ਹੈ ਉਹ ਵੀ ਹੁੰਦਾ ਅਤੇ ਐਕਸਰੇ ਵਗੈਰਾ ਉਹ ਵੀ ਹੁੰਦੇ ਨੇ ਅਤੇ ਬਲੱਡ ਟੈਸਟ ਸਾਰੇ ਹੁੰਦੇ ਨੇ
E N T.
ਅਤੇ ਹਰ ਪ੍ਰਕਾਰ ਦੇ ਡਾਕਟਰ ਬਹਿੰਦੇ ਨੇ। ਬੱਚਿਆਂ ਦੇ ਡਾਕਟਰ ਨੇ, ਹੱਡੀਆਂ ਦੇ ਡਾਕਟਰ ਬਹਿੰਦੇ ਨੇ, ਨੱਕ ਕੰਨ ਗਲੇ ਦੇ ਬਹੁਤ ਵਧੀਆ ਡਾਕਟਰ ਨੇ, ਸਪੈਸ਼ਲ ਮੈਡੀਸਨ ਡਾਕਟਰ ਬਹਿੰਦੇ ਨੇ ਅਤੇ ਸਰਜਰੀ ਦੇ ਬਹੁਤ ਡਾਕਟਰ ਬਹਿੰਦੇ ਨੇ ਅਤੇ ਵਧੀਆ ਸਹੂਲਤ ਹੈ ਇੱਥੇ, ਕਿਉਂਕਿ ਅਸੀਂ ਪਿਛਲੇ ਦੋ ਮਹੀਨਿਆਂ ਤੋਂ ਲਗਾਤਾਰ ਇੱਥੇ ਸਾਡੇ ਬੱਚੇ ਦਾ, ਪਰਿਵਾਰ ਦਾ ਟਰੀਟਮੈਂਟ ਚੱਲਦਾ ਅਤੇ ਤਕਰੀਬਨ ਹਰ ਹਫ਼ਤੇ ਦਸ ਦੇ ਦਸ ਦਿਨਾਂ ਬਾਅਦ, ਪੰਦਰਾਂ ਵੀਹ ਦਿਨਾਂ ਬਾਅਦ ਆਈਦਾ। ਅਤੇ ਇੱਕ ਚੀਜ਼ ਹੈ ਵੀ ਜੇ ਆਉਂਦੇ ਹਾਂ, ਭਾਵੇਂ ਦਵਾਈ ਲੇਟ ਮਿਲ ਜਾਂਦੀ ਹੈ, ਭਾਵੇਂ ਦੋ ਚਾਰ ਘੰਟੇ ਵੇਟ ਕਰਨੀ ਪੈਂਦੀ ਹੈ, ਪਰ ਕੋਈ ਦਿੱਕਤ ਨਹੀਂ ਹੈ। ਉਹ ਕਿਉਂ ਨਹੀਂ? ਕਿਉਂਕਿ ਬਹੁਤ ਵਧੀਆ ਪ੍ਰਬੰਧ ਹੈ ਇੱਥੋਂ ਦਾ ਸਾਰਾ ਹੀ, ਵਧੀਆ ਸਹੂਲਤ ਹੈ, ਸਫਾਈ ਦੀ ਬਹੁਤ ਸਹੂਲਤ ਹੈ। ਬਾਕੀ ਲਿਫਟ ਹੈ ਬਜ਼ੁਰਗਾਂ ਵਾਸਤੇ ਅਤੇ ਬਾਕੀ ਬਜ਼ੁਰਗਾਂ ਦੀ ਜਿਹੜੀ ਰਜਿਸਟ੍ਰੇਸ਼ਨ ਆ ਉਹ ਪਹਿਲੇ ਨੰਬਰ 'ਤੇ ਹੁੰਦੀ ਹੈ। ਥੱਲੇ ਟੋਕਨ ਮਿਲਦੇ ਨੇ, ਸਭ ਤੋਂ ਪਹਿਲਾਂ ਆ ਕੇ ਟੋਕਨ ਲਓ, ਟੋਕਨ ਤੋਂ ਬਾਅਦ ਆਪਣੀ ਪਰਚੀ ਕਟਾਓ ਅਤੇ ਜਿਹੜਾ ਬੰਦਾ ਦੂਹਰੀ ਵਾਰ, ਤੀਹਰੀ ਵਾਰ ਆਉਂਦਾ, ਉਹਨੂੰ ਟੋਕਨ ਲੈ ਕੇ ਰਜਿਸਟ੍ਰੇਸ਼ਨ ਕਰਾਉਣੀ ਜ਼ਰੂਰੀ ਹੈ। ਉਹ ਰਜਿਸਟ੍ਰੇਸ਼ਨ ਕਰਾ ਲਏ, ਭਾਵ ਐਂਟਰੀ ਕਰਾ ਲਏ, ਫਿਰ ਡਾਕਟਰ ਸਾਹਿਬ ਨੂੰ ਮਿਲੇ। ਬਹੁਤ ਵਧੀਆ ਠੀਕ ਹੈ ਇੱਥੇ। ਜਿੱਥੋਂ ਤੱਕ ਆਪਾਂ ਵੇਖ ਸਕਦੇ ਹਾਂ, ਹਸਪਤਾਲਾਂ ਦਾ ਹਾਲ ਮਾੜਾ ਹੀ ਹੈ, ਪਰ ਉਰੇ ਠੀਕ ਹੈ, ਕਿਉਂਕਿ ਦਿੱਕਤ ਨਹੀਂ ਆਉਂਦੀ। ਬੈਠਣ ਲਈ ਸਹੂਲਤ ਬਹੁਤ ਹੈ, ਜਗ੍ਹਾ ਬੜੀ ਖੁੱਲ੍ਹੀ ਹੈ ਅਤੇ ਬਾਕੀ ਬਾਥਰੂਮਾਂ ਦੀ ਸਫਾਈ, ਬਾਥਰੂਮ ਹਰ ਫਲੋਰ ਵਿੱਚ ਬਾਥਰੂਮ ਨੇ। ਤਿੰਨ ਮੰਜ਼ਿਲਾ ਬਣਿਆ ਹੋਇਆ, ਬਹੁਤ ਵਧੀਆ ਬਣਿਆ ਹੋਇਆ।
ਵਧੀਆ ਸਫਾਈ, ਵਧੀਆ ਪ੍ਰਬੰਧ ਹੈ, ਠੀਕ ਲੱਗਦਾ। ਅਤੇ ਮੈਂ ਬੇਨਤੀ ਕਰੂੰਗਾ ਜਿਹੜੇ ਆਪਣੇ ਸੰਗਰੂਰ ਦੇ ਆਲੇ ਦੁਆਲੇ ਦੇ, ਪਟਿਆਲੇ ਤੱਕ, ਇੱਧਰੋਂ ਮਾਨਸਾ ਤੱਕ, ਇੱਧਰੋਂ ਪਾਤੜਾਂ ਖਨੌਰੀ ਤੱਕ, ਜਿੰਨੇ ਵੀ ਪਿੰਡਾਂ ਦੇ ਵਿੱਚ ਕੋਈ ਮਰੀਜ਼ ਹੈ ਨਾ, ਤਾਂ ਭਾਈ ਇੱਥੇ ਦਵਾਈ ਬੂਟੀ ਲੈਣ ਆਓ, ਵਧੀਆ ਆਪਣਾ ਇੱਥੇ ਟਰੀਟਮੈਂਟ ਕਰਵਾਓ। ਸੋ ਆਪ ਜੀ ਨੂੰ ਇਹੀ ਬੇਨਤੀ ਕਰਦੇ ਹਾਂ, ਕਿਉਂਕਿ ਕਈਆਂ ਨੂੰ ਇਹ ਨਹੀਂ ਪਤਾ ਵੀ ਪੀ ਜੀ ਆਈ ਜਿਹੜੀ ਘਾਬਦਾਂ ਮਿੰਨੀ ਪੀ ਜੀ ਆਈ ਬਣੀ ਹੋਈ ਹੈ, ਇਹ ਚੱਲਦੀ ਹੈ ਕਿ ਨਹੀਂ ਚੱਲਦੀ। ਮਿੰਨੀ ਪੀ ਜੀ ਆਈ ਹੈ। ਬਾਕੀ ਐਮਰਜੈਂਸੀ ਹਜੇ ਓਪਨ ਨਹੀਂ ਹੋਈ, ਐਮਰਜੈਂਸੀ ਵੀ ਚੱਲ ਪੈਣੀ ਹੈ ਥੋੜ੍ਹੇ ਸਮੇਂ ਬਾਅਦ। ਤੋ ਬਾਕੀ ਤੁਸੀਂ ਜਦੋਂ ਇੱਥੇ ਤੁਹਾਨੂੰ ਕਦੇ ਆਉਣ ਦਾ ਮੌਕਾ ਮਿਲੇ, ਵੈਸੇ ਵਾਹਿਗੁਰੂ ਨਾ ਕਰੇ ਤੁਹਾਨੂੰ ਦੁੱਖ ਤਕਲੀਫ ਨਾ ਹੋਵੇ, ਪਰ ਸਮਾਂ ਹੀ ਇਹੋ ਜਿਹਾ ਚੱਲਦਾ ਜੀ, ਹਰ ਘਰ ਘਰ ਪਰਿਵਾਰ ਵਿੱਚ ਕੋਈ ਨਾ ਕੋਈ ਦਿੱਕਤ ਆ ਰਹੀ ਹੈ, ਕਿਸੇ ਸਰੀਰ ਨੂੰ ਕੋਈ ਨਾ ਕੋਈ ਬਿਮਾਰੀ ਹੈ, ਤਾਂ ਤੇ ਆਪਾਂ ਇੱਧਰ ਉੱਧਰ ਭੱਜਣ ਨੱਠਣ ਨਾਲੋਂ, ਪ੍ਰਾਈਵੇਟ ਹਸਪਤਾਲਾਂ 'ਚ ਧੱਕੇ ਖਾਣ ਨਾਲੋਂ, ਮੈਨੂੰ ਲੱਗਦਾ ਵੀ ਬਾਕੀ ਸਰਕਾਰੀ ਹਸਪਤਾਲਾਂ 'ਚੋਂ ਧੱਕੇ ਖਾਣ ਨਾਲੋਂ ਵੀ ਇੱਥੇ ਪੀ ਜੀ ਆਈ ਇੱਕ ਵਾਰੀ ਜ਼ਰੂਰ ਆ ਕੇ ਆਪਣਾ ਚੈੱਕਅਪ ਵੀ ਕਰਵਾਓ ਅਤੇ ਟਰੀਟਮੈਂਟ ਲਓ, ਦਵਾਈਆਂ ਲਓ। ਬਾਕੀ ਸਰਜਰੀ ਦਾ ਪ੍ਰਬੰਧ ਹੈ, ਬਹੁਤ ਵਧੀਆ ਸਰਜਨ ਨੇ ਇੱਥੇ, ਤਿੰਨ ਤਰ੍ਹਾਂ ਦੇ ਸਰਜਨ ਨੇ, ਕੈਂਸਰ ਤੱਕ ਦੇ ਵੀ ਇੱਥੇ ਜਾਂਚ ਹੁੰਦੀ ਹੈ ਅਤੇ ਕੈਂਸਰ ਦੇ ਜਿਹੜੇ ਡਾਕਟਰ ਨੇ ਉਹ ਵੀ ਸਰਜਰੀ ਕਰਦੇ ਨੇ ਇੱਥੇ। ਹਾਂਜੀ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਕਿਸੇ ਦਾ ਭਲਾ ਹੋ ਸਕਦਾ ਹੈ ਨਾ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵੇਖੋ ਤੁਹਾਨੂੰ P G I, mini P G I ਘਾਬਦਾਂ ਵਿਖਾਈਏ। ਆਹ ਵੇਖੋ ਕਿੰਨੀ ਵਧੀਆ ਬਿਲਡਿੰਗ ਬਣੀ ਹੈ, ਸਾਰੀ ਏਸੀ ਬਿਲਡਿੰਗ ਹੈ ਜੀ। ਬਹੁਤ ਵਧੀਆ ਪ੍ਰਬੰਧ ਹੈ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਸਾਰਾ ਦਿਖਾ ਰਹੇ ਹਾਂਗੇ ਇਸ ਕਰਕੇ ਕਿ ਆਪਾਂ ਸਰਕਾਰੀ ਹਸਪਤਾਲਾਂ 'ਚ ਕਿਵੇਂ ਧੱਕੇ ਖਾਂਦੇ ਹਾਂ, ਕਿੰਨੀ ਗਰਮੀ ਹੈ, ਪੇਸ਼ੈਂਟ ਕਿੰਨੇ ਔਖੇ ਹੁੰਦੇ ਨੇ ਉੱਥੇ ਖੜ੍ਹ ਕੇ। ਆਹ ਤੁਹਾਨੂੰ ਸਾਰਾ ਦਿਖਾ ਰਿਹਾ, ਮੇਨ ਐਂਟਰੀ ਹੈ ਇੱਥੋਂ, ਆਹ ਗੇਟ ਤੋਂ, ਆਹ ਸਾਹਮਣੇ ਹੀ ਸਾਰੇ ਮੇਨ ਗੇਟ ਤੋਂ ਸਾਈਡ 'ਤੇ ਵੀਰ ਟੋਕਨਾਂ ਵਾਲਾ ਬੈਠਾ, ਟੋਕਨ ਲੈ ਕੇ। ਆਹ ਤੁਹਾਨੂੰ ਦਿਖਾ ਰਿਹਾਂਗੇ, ਟੋਕਨ ਲੈ ਕੇ ਆਹ ਸਾਹਮਣੇ ਜਿਹੜੀਆਂ ਲਾਈਨਾਂ ਲੱਗੀਆਂ ਨੇ, ਆਹ ਸਾਹਮਣੇ ਇੱਥੇ ਆਪਾਂ ਪਹੁੰਚਣਾ ਗਾ। ਇੱਥੇ ਰਜਿਸਟ੍ਰੇਸ਼ਨ ਹੁੰਦੀ ਹੈ, ਟੋਕਨ ਤੋਂ ਉਪਰੰਤ ਆਪਣੀ ਪਰਚੀ ਬਣਦੀ ਹੈ। ਆਹ ਵੇਖੋ ਲਾਈਨਾਂ ਲੱਗੀਆਂ ਨੇ, ਬਹੁਤ ਵਧੀਆ ਤਰੀਕੇ ਨਾਲ ਪਰਚੀਆਂ ਕੱਟਦੇ ਨੇ। ਬਜ਼ੁਰਗਾਂ ਦੀਆਂ ਅੱਡ, ਬੀਬੀਆਂ ਦੀ ਅੱਡ ਲਾਈਨ ਲੱਗਦੀ ਹੈ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ। ਆਮ ਹਸਪਤਾਲਾਂ 'ਚ ਆਪਾਂ ਜਾਂਦੇ ਹਾਂ, ਸਰਕਾਰੀਆਂ 'ਚ ਬੜਾ ਬੁਰਾ ਹਾਲ ਹੁੰਦਾ। ਤੁਸੀਂ ਆ ਬਕਾਇਦਾ ਉੱਥੇ ਐਲ ਸੀ ਡੀਆਂ ਸਕਰੀਨਾਂ ਲੱਗੀਆਂ ਨੇ, ਉਹਨਾਂ ਦੇ ਉੱਪਰ ਲਿਖਿਆ ਵੀ ਹੁੰਦਾ, ਪੜ੍ਹਿਆ ਲਿਖਿਆ ਵੀਰ ਭਾਈ ਉੱਥੋਂ ਪੜ੍ਹ ਸਕਦਾ ਵੀ ਕਿੱਥੇ ਕੀ ਕਰਨਾ।